ਸਰਪੰਚ ਸਾਹਿਬ, ਜੋ ਅੱਜ ਕੱਲ੍ਹ ਹਾਲਾਤ ਚੱਲਦੇ ਪਏ ਆ ਔਰ ਪ੍ਰਸ਼ਾਸਨ ਦੇ ਜੋ ਹੁਕਮ ਹੈਗੇ, ਕੀ ਕਹਿਣਾ ਚਾਹੁੰਦੇ ਤੁਸੀਂ ਬਜਵਾੜਾ ਵਾਸੀਆਂ ਨੂੰ?
ਜੀ। ਸਰ, ਮੈਂ ਦੇਖੋ ਇਹੀ ਅਪੀਲ ਕਰਨੀ ਚਾਹੁੰਦਾ ਬਤੌਰ ਸਰਪੰਚ ਹੋਣ ਦੇ ਨਾਤੇ ਪਿੰਡ ਬਜਵਾੜੇ ਤੋਂ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਅਹ ਜਿਹੜੇ ਮਾਹੌਲ ਹੈਗੇ ਬੜੇ ਸੈਂਸਿਟਿਵ ਚੱਲ ਰਹੇ ਆ ਇਸ ਵੇਲੇ। ਸੋ ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਹੀ, ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਸੁਣੋਗੇ, ਸਾਰਿਆਂ ਨੂੰ ਪਹਿਲਾਂ ਸਾਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ। ਕੋਈ ਵੀ ਐਡਵਾਈਜ਼ਰੀ ਜਿਹੜੀ ਉਹਨਾਂ ਵੱਲੋਂ ਜਾਰੀ ਹੁੰਦੀ ਆ, ਚਾਹੇ ਉਹ ਬਲੈਕ ਆਊਟ ਨੂੰ ਲੈ ਕੇ ਆ ਜਾਂ ਕੋਈ ਕਿਸੇ ਹੋਰ ਅਹ ਚੀਜ਼ ਨੂੰ ਲੈ ਕੇ ਆ, ਸਾਨੂੰ ਪੂਰਾ ਉਹਦੇ ਵਿੱਚ ਸਹਿਯੋਗ ਦੇਣਾ ਚਾਹੀਦਾ। ਸੋ ਮੈਂ ਦੋ ਚਾਰ ਗੱਲਾਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਚਾਹੁੰਦਾ ਆਮ ਪਬਲਿਕ ਦੇ ਨਾਲ, ਕਿਉਂਕਿ ਜਿਸ ਵੇਲੇ ਵੀ ਬਲੈਕ ਆਊਟ ਹੁੰਦਾ, ਬਲੈਕ ਆਊਟ ਦਾ ਮਤਲਬ ਆ ਕਿ ਇੱਕਦਮ ਬਿਜਲੀ ਜਦੋਂ ਬੰਦ ਹੋ ਜਾਂਦੀ ਆ। ਸੋ ਬਹੁਤ ਸਾਰੀਆਂ ਸਾਨੂੰ ਵੀ ਕੰਪਲੇਂਟਸ ਆਈਆਂ ਰਾਤ ਕਿ ਬਜਵਾੜੇ ਦੇ ਵਿੱਚ ਵੀ ਕਾਫੀ ਜਗ੍ਹਾ ਦੇ ਉੱਤੇ ਜਿਹੜੀਆਂ ਲਾਈਟਸ ਜਿਹੜੀਆਂ ਔਨ ਸੀਗੀਆਂ। ਉਹ ਲਾਈਟ ਕਿਹੜੀਆਂ ਔਨ ਹੁੰਦੀਆਂ? ਜਿਨ੍ਹਾਂ ਦੇ ਘਰਾਂ ਦੇ ਵਿੱਚ ਇਨਵਰਟਰ ਲੱਗੇ ਆ। ਔਰ ਦੂਸਰੇ ਨੰਬਰ ਦੇ ਉੱਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੈਮਰੇ ਲੱਗੇ ਆ, ਕੈਮਰੇ ਦੀ ਲਾਈਟ ਜਿਹੜੀ ਹੈਗੀ ਆ ਉਹ ਸੋਲਰ ਲਾਈਟ ਨਾਲੋਂ ਵੀ ਜ਼ਿਆਦਾ ਹੁੰਦੀ ਆ। ਤੇ ਮੈਂ ਇਹੀ ਬਸ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਆਪਾਂ ਸਰਕਾਰ ਦਾ ਸਹਿਯੋਗ ਕਰੀਏ, ਜੋ ਵੀ ਸਾਨੂੰ ਹਦਾਇਤਾਂ ਜਿਹੜੀਆਂ ਸਰਕਾਰ ਵੱਲੋਂ ਅ, ਜਾਰੀ ਹੁੰਦੀਆਂ, ਅਸੀਂ ਉਹਦੀਆਂ ਜਿਹੜੀ ਹੈਗੀ ਉਹਦੀ ਆਪਾਂ ਪਾਲਣਾ ਕਰੀਏ। ਸੋ ਹੋਰ ਵੀ ਇੱਕ ਦੋ ਬੇਨਤੀਆਂ ਕਿ ਕੋਈ ਵੀ ਸ਼ਰਾਰਤੀ ਅਨਸਰ, ਕਿਉਂਕਿ ਜਿਸ ਵੇਲੇ ਬਲੈਕ ਆਊਟ ਹੁੰਦਾ ਆ ਤੇ ਅਸੀਂ ਇਸ ਚੀਜ਼ ਦਾ ਵੀ ਧਿਆਨ ਰੱਖਣਾ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਸ਼ਰਾਰਤੀ ਅਨਸਰ ਆ ਕੇ ਕੋਈ ਗਲਤ ਗਤੀਵਿਧੀ ਨਾ ਕਰੇ। ਅਸੀਂ ਉਸ ਚੀਜ਼ ਤੇ ਵੀ ਮਤਲਬ ਸਾਡਾ ਫੋਕਸ ਹੁੰਦਾ, ਕਿਉਂਕਿ ਰਾਤ ਨੂੰ ਵੀ ਲਗਭਗ ਸਾਢੇ ਦਸ ਗਿਆਰਾਂ ਵਜੇ ਤੱਕ ਮੈਂ ਖੁਦ ਵੀ ਪਿੰਡ ਦੇ ਵਿੱਚ ਘੁੰਮ ਫਿਰ ਕੇ ਦੇਖਦਾ ਕਿ ਜੇ ਕਿਤੇ ਲਾਈਟ ਔਨ ਹੈਗੀ, ਅਸੀਂ ਉਹਨੂੰ ਲਾਈਟ ਨੂੰ ਬੰਦ ਕਰਾਉਂਦੇ ਆ। ਸੋ ਫਿਰ ਵੀ ਮੈਂ ਪਬਲਿਕ ਤੋਂ ਵੀ ਥੋੜੀ ਜਿਹੀ ਉਹਨਾਂ ਨੂੰ ਵੀ ਇੱਕ ਅਪੀਲ ਕਰਦਾ ਕਿ ਤੁਸੀਂ ਵੀ ਥੋੜਾ ਪੰਚਾਇਤ ਦਾ ਸਾਥ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਪੰਚਾਇਤ ਕੋਈ ਸੋਲਰ ਲਾਈਟ ਜਾਂ ਕਿਤੇ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕਦੀ, ਤੇ ਤੁਸੀਂ ਵੀ ਪਲੀਜ਼ ਜੇ ਤੁਹਾਡੇ ਘਰ ਦੇ ਆਸ-ਪਾਸ ਕੋਈ ਸੋਲਰ ਲਾਈਟ ਲੱਗੀ ਆ ਤੇ ਪਲੀਜ਼ ਉਹਨੂੰ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਉਹਨੂੰ ਢੱਕ ਦਿਓ, ਕਿਸੇ ਬਾਕਸ ਦੇ ਨਾਲ ਉਹਨੂੰ ਕਵਰ ਕਰ ਦਿਓ, ਤਾਂ ਕਿ ਜਿਹੜੀ ਲਾਈਟ ਹੈਗੀ ਆ ਜਿਹੜੀ ਉਹ ਬਿਲਕੁਲ ਮੱਧਮ ਹੋ ਜਾਵੇ ਜਾਂ ਉਹ ਬਿਲਕੁਲ ਬੰਦ ਹੋ ਜਾਵੇ। ਸੋ ਇਹਦੇ ਨਾਲ ਨਾਲ ਮੈਂ ਹੋਰ ਵੀ ਇੱਕ ਦੋ ਅਪੀਲ ਕਰਨੀਆਂ ਚਾਹੁੰਦਾ ਆਪਣੇ ਪਿੰਡ ਵਾਸੀਆਂ ਨੂੰ ਵੀ ਔਰ ਆਪਣੇ ਇਲਾਕਾ ਵਾਸੀਆਂ ਨੂੰ ਵੀ ਕਿ ਪੈਨਿਕ ਹੋਣ ਦੀ ਲੋੜ ਨਹੀਂ ਆ। ਸਰਕਾਰ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਆ ਕਿ ਜਿੱਦਾਂ ਹਫੜਾ ਦਫੜੀ ਮਚੀ ਆ ਕਿ ਰਾਸ਼ਨ ਦੀਆਂ ਦੁਕਾਨਾਂ ਦੇ ਉੱਤੇ ਰਸ਼ ਪੈ ਗਿਆ ਜਾਂ ਪੈਟਰੋਲ ਪੰਪਾਂ ਦੇ ਉੱਪਰ ਰਸ਼ ਪੈ ਗਿਆ, ਸੋ ਇਦਾਂ ਦੀ ਸਰਕਾਰ ਵੱਲੋਂ ਫਿਲਹਾਲ ਹੱਲੇ ਕੋਈ ਵੀ ਅਨਾਉਂਸਮੈਂਟ ਨਹੀਂ ਆ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਸਮਾਨ ਸਟੋਰ ਕਰ ਲਓ। ਜੇਕਰ ਫਿਰ ਵੀ ਬਜਵਾੜੇ ਦੇ ਨਾਲ ਨਾਲ ਇਲਾਕੇ ਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਜਾਂ ਕੋਈ ਪਰੇਸ਼ਾਨੀ ਆਉਂਦੀ ਹੈ ਤੇ ਉਹਦੇ ਲਈ ਸਾਡੀ ਪੰਚਾਇਤ ਜਿਹੜੀ ਬਜਵਾੜੇ ਦੇ ਵਿੱਚ ਉਹ ਬੈਠੀ ਆ। ਸੋ ਸਾਡਾ ਨੰਬਰ ਚੁਰਾਨਵੇਂ ਇੱਕ ਸੌ ਸਤੱਤਰ ਅੱਸੀ ਸੱਤ ਸੌ ਚੁਤਾਲੀ ਸਾਡਾ ਨੰਬਰ ਆ। ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਕਿਸੇ ਵੀ ਪਰਿਵਾਰ ਨੂੰ ਆਉਂਦੀ ਤਾਂ ਤੁਸੀਂ ਇਸ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ।
ਤੁਹਾਡੇ ਆਸ-ਪਾਸ ਕੋਈ ਸ਼ਰਾਰਤੀ ਅਨਸਰ, ਕਿਉਂਕਿ ਜਿਸ ਵੇਲੇ ਲਾਈਟ ਬੰਦ ਹੁੰਦੀ ਆ ਸੋ ਉਸ ਵੇਲੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਇਹ ਐਕਟਿਵ ਹੋ ਜਾਂਦੇ ਆ, ਕਿਉਂਕਿ ਨਸ਼ੇ ਦਾ ਵੀ ਦੌਰ ਚੱਲ ਰਿਹਾ। ਸੋ ਅਸੀਂ ਇਸ ਚੀਜ਼ ਨੂੰ ਵੀ ਨਾਲ ਕੈਪਚਰ ਕਰਕੇ ਚੱਲਣਾ ਕਿ ਇਹਨਾਂ ਨੂੰ ਵੀ ਅਸੀਂ ਨਾਲ ਦੀ ਨਾਲ, ਕਿਉਂਕਿ ਸਾਨੂੰ ਇਸ ਵੇਲੇ ਜਿਹੜੀ ਹੈਗੀ ਆ ਦੋਹਰੀ ਮਾਰ ਆ, ਇੱਕ ਤੇ ਜਿਹੜੀ ਜੰਗ ਲੱਗ ਗਈ ਆ, ਇੱਕ ਤੇ ਅਸੀਂ ਉਸ ਚੀਜ਼ ਨੂੰ ਵੀ ਨਾਲ ਲੈ ਕੇ ਚੱਲਣਾ, ਔਰ ਜਿਹੜੀ ਜੰਗ ਸਾਡੇ ਪੰਜਾਬ ਦੇ ਵਿੱਚ ਪਹਿਲਾਂ ਚੱਲ ਰਹੀ ਆ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ, ਅਸੀਂ ਇਹਨੂੰ ਵੀ ਨਾਲ ਲੈ ਕੇ ਚੱਲਣਾ। ਸੋ ਇਹ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ ਇਹ ਇਸ ਚੀਜ਼ ਦਾ ਨਜਾਇਜ਼ ਫਾਇਦਾ ਨਾ ਲੈਣ। ਸੋ ਇਹਦੇ ਮੱਦੇਨਜ਼ਰ ਜਿਹੜਾ ਹੈਗਾ ਅਸੀਂ ਇਹਨਾਂ ਜਿਹੜੇ ਸ਼ਰਾਰਤੀ ਬੰਦੇ ਹੈਗੇ ਇਹਨਾਂ ਤੇ ਵੀ ਨਿਗਾਹ ਰੱਖਣੀ ਆ। ਸੋ ਪੈਨਿਕ ਨਹੀਂ ਕਰਨਾ, ਘਬਰਾਉਣਾ ਨਹੀਂ ਆ। ਸਰਕਾਰ ਦੀਆਂ ਜੋ ਵੀ ਹਦਾਇਤਾਂ ਹੈਗੀਆਂ ਅਸੀਂ ਉਹਨਾਂ ਦੇ ਨਾਲ ਹੋ ਕੇ ਅਸੀਂ ਉਹਨਾਂ ਦਾ ਬਰਾਬਰ ਸਾਥ ਦੇਣਾ। ਧੰਨਵਾਦ
ਸਰਪੰਚ ਸਾਹਿਬ, ਇਹ ਗੁਰਦੁਆਰਾ ਸਾਹਿਬ ਜਾਂ ਮੰਦਿਰ ਵਿੱਚੋਂ ਵੀ ਕੋਈ ਅਨਾਉਂਸਮੈਂਟ ਕਰਾਈ ਜਾ ਰਹੀ ਹੈ ਜੀ?
ਸਰ। ਮੈਂ ਰਾਤ ਪਹਿਲਾਂ ਅਨਾਉਂਸਮੈਂਟ ਕਰਨ ਵਾਸਤੇ ਗਿਆ ਸੀ, ਪਰ ਉੱਥੇ ਥੋੜਾ ਸਮਾਂ ਪਾਠ ਚੱਲ ਰਿਹਾ ਸੀ, ਸੋ ਉਹਦੇ ਕਰਕੇ ਅਸੀਂ ਸੋਲਰ ਲਾਈਟਾਂ ਵੀ ਬੰਦ ਕਰਵਾਉਣੀਆਂ ਸੀ। ਸੋ ਅੱਜ ਮੈਂ ਸਾਢੇ ਛੇ ਵਜੇ ਦਾ ਸਮਾਂ ਲਿਆ ਗੁਰਦੁਆਰਾ ਸਾਹਿਬ ਤੋਂ। ਸੋ ਅੱਜ ਮੈਂ ਆਪ ਜਾ ਕੇ ਜਿਹੜਾ ਹੈਗਾ ਉੱਥੇ ਅਨਾਉਂਸਮੈਂਟ ਰਾਹੀਂ ਵੀ ਆਪਾਂ ਜਿਹੜਾ ਪਬਲਿਕ ਨੂੰ ਜਿਹੜਾ ਉਹ ਅਪੀਲ ਕਰਾਂਗੇ ਕਿ ਪੈਨਿਕ ਨਹੀਂ ਹੋਣਾ, ਘਬਰਾਉਣਾ ਨਹੀਂ ਆ। ਆਊਟ ਹੁੰਦੀ ਆ ਸੋ ਉਹਦੇ ਤੁਰੰਤ ਜਿਹੜੀਆਂ ਆਪਣੀਆਂ ਤੁਹਾਡੀਆਂ ਜਿਹੜੀਆਂ ਲਾਈਟਾਂ ਜਾਂ ਉਹ ਕੈਮਰੇ ਦੀ ਲਾਈਟਸ ਹੈਗੀ ਆ ਜਾਂ ਇਨਵਰਟਰ ਲਾਈਟਸ ਹੈਗੀ ਆ, ਉਹਨੂੰ ਪਲੀਜ਼ ਉਸੇ ਵੇਲੇ ਜਿਹੜੀਆਂ ਤੁਸੀਂ ਉਹਨੂੰ ਸਵਿਚ ਆਫ ਕਰ ਦਿਓ।
ਜਿਸ ਵੇਲੇ ਵੀ।
ਕੱਲ੍ਹ ਦੀ ਬਲੈਕ ਆਊਟ ਤੇ ਡਿਪਟੀ ਕਮਿਸ਼ਨਰ ਸਾਹਿਬ ਕੋਲ ਵੀ ਬਹੁਤ ਅਹ, ਗਈਆਂ ਕਿ ਸੋਲਰ ਲਾਈਟਾਂ ਜਿਹੜੀਆਂ ਤੇ ਕਈ ਪਿੰਡਾਂ ਵਿੱਚ ਬਲਦੀਆਂ ਸੀਗੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਸੋਲਰ ਲਾਈਟਾਂ ਬਾਰੇ?
ਜੀ ਸਰ, ਸੋਲਰ ਲਾਈਟ ਤਾਂ ਦੇਖੋ ਹੁਣ ਨੀਅਰ ਅਬਾਊਟ ਸੌ ਸਵਾ ਸੌ ਦੇ ਕਰੀਬ ਸਾਡੇ ਬਜਵਾੜੇ ਦੇ ਵਿੱਚ ਵੀ ਸੋਲਰ ਲਾਈਟ ਲੱਗੀ ਆ। ਸੋ ਕਾਫੀ ਜਿਹੜੀਆਂ ਹੈਗੀਆਂ ਲਾਈਟਾਂ ਜਿਹੜੀਆਂ ਅਸੀਂ ਉਹ ਬੰਦ ਕਰ ਦਿੱਤੀਆਂ ਆ। ਸੋ ਇਹਦੇ ਵਿੱਚ ਪਿੰਡ ਵਾਲੇ ਵੀ ਸਹਿਯੋਗ ਕਰ ਰਹੇ ਆ। ਸੋ ਫਿਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦਾ ਵੀ ਜੇ ਕਿਸੇ ਦੇ ਆਸ-ਪਾਸ ਸੋਲਰ ਲਾਈਟ ਲੱਗੀ ਆ, ਤੁਸੀਂ ਵੀ ਸਾਡਾ ਸਹਿਯੋਗ ਕਰੋ। ਉਸ ਲਾਈਟ ਨੂੰ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਤੁਸੀਂ ਕਿਸੇ ਚੀਜ਼ ਦੇ ਨਾਲ ਢੱਕ ਦਿਓ, ਜਿਹੜੀ ਉਹਦੀ ਰੋਸ਼ਨੀ ਜਿਹੜੀ ਹੈਗੀ ਉਹ ਨਾ ਥੱਲੇ ਆਵੇ। ਸੋ ਇਹੀ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ।
ਬਾਕੀ ਆਲੇ ਦੁਆਲੇ ਜਿਹੜੇ ਪਿੰਡ ਵਾਸੀ ਹੈਗੇ ਜਾਂ ਪਿੰਡਾਂ ਦੇ ਸਰਪੰਚ ਪੈਂਚ ਵਗੈਰਾ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਬਸ ਅਸੀਂ ਦੇਖੋ ਸਾਰੇ ਆਪਣਾ ਪਰਿਵਾਰ ਆ, ਸਾਰੇ ਆਪਣੇ ਭੈਣ ਭਾਈ ਆ, ਸੋ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਕਿ ਇਸ ਜਿਹੜਾ ਇਹ ਜਿਹੜਾ ਸਮਾਂ ਹੈਗਾ, ਇਸ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਰਕਾਰ ਦੇ ਨਾਲ ਖੜ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਉਹਨਾਂ ਨੂੰ ਹੈਲਪ ਦੀ ਲੋੜ ਆ। ਸੋ ਅਸੀਂ ਸਾਰੇ ਭੈਣ ਭਰਾ ਸਾਰੇ ਹੈਗੇ ਆ, ਰਲ ਕੇ ਉਹਨਾਂ ਦਾ ਜੋ ਵੀ ਉਹਨਾਂ ਵੱਲੋਂ ਐਡਵਾਈਜ਼ਰੀ ਜਾਰੀ ਹੁੰਦੀ ਆ, ਅਸੀਂ ਉਹਦੇ ਤੇ ਪੂਰਨ ਤੌਰ ਤੇ ਜਿਹੜਾ ਹੈਗਾ ਉਹਨੂੰ ਉਹਦੇ ਤੇ ਆਪਾਂ ਪਹਿਰਾ ਦਈਏ।